ਬਠਿੰਡਾ ਦੇ ਦਿਵਿਆਂਸ਼ ਕੇਂਦਰ ਵਿਖੇ ਪ੍ਰਧਾਨ ਮੰਤਰੀ ਯੋਜਨਾ ਅਨੁਸਾਰ ਦਿਵਿਆਂਸ਼ ਲੋਕਾਂ ਨੂੰ ਟਰਾਈਸਾਈਕਲਾਂ ਵੰਡੀਆਂ ਗਈਆਂ ਅਤੇ ਹੋਰ ਲੋੜ ਦਾ ਸਮਾਨ ਵੰਡਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਦਾ ਕਹਿਣਾ ਹੈ ਕਿ ਲਗਾਤਾਰ ਹੀ ਇਹ ਸਮਾਨ ਸੱਠ ਸਾਲ ਦੇ ਬਜ਼ੁਰਗਾਂ ਨੂੰ ਦਿੱਤਾ ਜਾਂਦਾ ਹੈ ਤੇ ਇਸ ਦਾ ਲਾਹਾ ਕੋਈ ਵੀ ਉਠਾ ਸਕਦਾ ਹੈ ਤੇ ਸਮੇਂ-ਸਮੇਂ ਸਿਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ।
ਜੀ, ਮੇਰਾ ਨਾਮ ਰੁਪਿੰਦਰ ਬਾਵਾ, ਮੈਂ ਬਠਿੰਡਾ ਤੋਂ ਆ। ਮੈਂ ਇਸਲਾਮ ਫਾਊਂਡੇਸ਼ਨ ਦੀ ਸਟੇਟ ਪ੍ਰੈਜ਼ੀਡੈਂਟ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸੈਂਟਰ ਸਰਕਾਰ ਵੱਲੋਂ, ਅਲਿਮਕੋ ਵੱਲੋਂ ਜੋ ਵੀ ਬਜ਼ੁਰਗਾਂ ਨੂੰ ਕੋਈ ਸਹੂਲਤਾਂ ਆ ਰਹੀਆਂ ਨੇ, ਸੱਠ ਸਾਲ ਦੇ ਬਜ਼ੁਰਗਾਂ ਨੂੰ ਜੋ ਫੈਸਿਲਿਟੀਜ਼ ਆ ਰਹੀਆਂ ਨੇ, ਉਹ ਸੰਸਥਾਵਾਂ ਵੱਲੋਂ ਅਹ, ਲੋਕ ਜੋ ਸਮਾਜ ਦਾ ਹਿੱਸਾ ਨੇ, ਜੋ ਸਮਾਜ ਵਿੱਚ ਕੰਮ ਕਰ ਰਹੇ ਨੇ, ਰਲ ਮਿਲ ਕੇ ਇਹਨਾਂ ਬਜ਼ੁਰਗਾਂ ਦੇ ਲਈ ਅਸੀਂ ਐਫਰਟ ਕਰਦੇ ਹਾਂ, ਬਜ਼ੁਰਗਾਂ ਨੂੰ ਜਾ ਕੇ ਗਾਈਡ ਕਰਦੇ ਹਾਂ ਕਿ ਜੋ ਤੁਹਾਨੂੰ ਇਹ ਸਹੂਲਤਾਂ ਆ ਰਹੀਆਂ, ਉਹ ਤੁਸੀਂ ਅਹ, ਲਓ। ਤਾਂ ਉਹ ਜਿੱਦਾਂ ਜਿੱਦਾਂ ਪਰ ਪਿੰਡਾਂ ਵਿੱਚ ਜਾ ਕੇ ਸਰਵੇ ਕਰਕੇ ਫਿਰ ਇਹਨਾਂ ਦੇ ਬਜ਼ੁਰਗਾਂ ਦੇ ਫਾਰਮ ਭਰੇ ਜਾਂਦੇ ਨੇ। ਉਸ ਤੋਂ ਬਾਅਦ ਆਪ ਜਾ ਕੇ, ਨਾਲ ਜਾ ਕੇ ਇਹਨਾਂ ਨੂੰ ਸਮਾਨ ਦਵਾਇਆ ਜਾਂਦਾ। ਸਾਡੀ ਸੰਸਥਾ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਅਹ, ਮਤਲਬ ਵਰਕਰ ਸਾਹਿਬਾਨ, ਵਲੰਟੀਅਰ ਨੇ ਜਿਹੜੇ ਨਾਲ ਜੁੜ ਕੇ ਕੰਮ ਕਰ ਰਹੇ ਨੇ।
ਸਮੇਂ-ਸਮੇਂ ਤੇ ਇਸ ਮੁਤਾਬਿਕ ਤੁਹਾਡੇ ਕੋਲ ਕੈਂਪ ਵੀ ਲਗਾਏ ਜਾਂਦੇ ਕੋਈ?
ਕੈਂਪ, ਹਾਂਜੀ, ਕੈਂਪ ਆਰਗੇਨਾਈਜ਼ ਹੁੰਦੇ ਨੇ, ਜਿੱਦਾਂ ਮਾਨਸਾ ਹੁੰਦਾ ਹੈਗਾ, ਠੀਕ ਹੈ। ਬਾਕੀ ਮੋਸਟਲੀ ਸਾਡਾ ਇਹੀ ਹੁੰਦਾ ਵੀ ਕੈਂਪ ਤੋਂ ਵੀ ਅਸੀਂ ਆਪ ਜਾ ਕੇ ਸਮਾਨ ਪ੍ਰੋਵਾਈਡ ਕਰਾਈਏ, ਕਿਉਂਕਿ ਕੈਂਪ ਦਾ ਸਿਸਟਮ ਇਹ ਹੁੰਦਾ ਵੀ ਜਿਵੇਂ ਆਪਾਂ ਕੈਂਪ 'ਚ ਸਮਾਨ ਦਵਾ ਦਿੰਦੇ ਆ, ਆਪਣੀ ਅਸੈਸਮੈਂਟ ਕਰਵਾਉਣੇ ਆ, ਉਹ ਤੋਂ ਦੋ ਜਾਂ ਤਿੰਨ ਮਹੀਨਿਆਂ ਬਾਅਦ ਸਮਾਨ ਮਿਲਦਾ। ਤਾਂ ਜਿੱਦਾਂ ਹੁਣ ਆਪਾਂ ਨਾਲ ਆ ਕੇ ਸਮਾਨ ਦਵਾਉਣੇ ਆ, ਤਾਂ ਜਿੱਦਾਂ ਆਪਾਂ ਫਾਰਮ ਫਿਲ ਕਰ ਲਏ, ਤਾਂ ਨਾਲ ਦੀ ਨਾਲ ਆਪਾਂ ਸਮਾਨ ਪ੍ਰੋਵਾਈਡ ਕਰਵਾ ਦਿੰਦੇ।
ਜੇਕਰ ਆਪਾਂ ਗੱਲ ਕਰੀਏ, ਕਈ ਲੋਕਾਂ ਨੂੰ ਹਜੇ ਵੀ ਇਸ ਬਾਰੇ ਨਹੀਂ ਪਤਾ, ਤੇ ਉਹਨਾਂ ਦਾ ਕੀ ਉਪਰਾਲਾ ਕੀਤਾ ਕਿ ਉਹਨਾਂ ਨੂੰ ਪਤਾ ਲੱਗੇ?
ਦੇਖੋ, ਮੈਂ ਆਪਦਾ ਹਰ ਇੱਕ ਜਗ੍ਹਾ ਤੇ ਨੰਬਰ ਮੈਂਸ਼ਨ ਕਰਦੀ ਹੁੰਦੀ ਆ ਵੀ ਜੇ ਕਿਸੇ ਨੂੰ ਲੋੜ ਹੈਗੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਪਚੱਤਰ ਜ਼ੀਰੋ ਤਿਰਾਸੀ ਇਕੱਤੀ ਪੰਜ ਸੌ ਨੌਂ ਤੇ, ਠੀਕ ਹੈ। ਕਿਉਂਕਿ ਸਾਡੀ ਇਹ ਇੱਕ ਕੋਸ਼ਿਸ਼ ਹੈ ਵੀ ਕਿਸੇ ਵੀ ਪਿੰਡ ਦੇ ਵਿੱਚ, ਬੇਸ਼ੱਕ ਉਹ ਪੰਜਾਬ ਆ, ਬੇਸ਼ੱਕ ਉਹ ਬਾਹਰ ਅ, ਹਰਿਆਣਾ, ਹਿਮਾਚਲ ਹੈ, ਕਿਤੋਂ ਵੀ ਕੋਈ ਵੀ ਬਜ਼ੁਰਗ ਇਸ ਤਰ੍ਹਾਂ ਰਵੇ ਨਾ। ਹਰ ਬਜ਼ੁਰਗ ਨੂੰ ਜੋ ਉਹਨੂੰ ਸਹੂਲਤ ਮਿਲਦੀ ਆ, ਉਹ ਮਿਲਣੀ ਚਾਹੀਦੀ ਆ। ਤੇ ਕੋਸ਼ਿਸ਼ ਇਹੀ ਆ ਸਾਡੀ ਆਪਦੀ ਫਾਊਂਡੇਸ਼ਨ ਵੱਲੋਂ ਕਿ ਹਰ ਬਜ਼ੁਰਗ ਤੱਕ ਅਸੀਂ ਮੈਸੇਜ ਕਨਵੇ ਕਰੀਏ, ਹਰ ਪਿੰਡ ਤੱਕ ਅਸੀਂ ਮੈਸੇਜ ਕਨਵੇ ਕਰੀਏ ਕਿ ਜੋ ਸਹੂਲਤ ਆ ਰਹੀ ਹੈ, ਉਹਨੂੰ ਤੁਸੀਂ ਲਓ।
ਫਤਿਹ। ਸਾਨੂੰ ਇਹ ਬੀਬੀਆਂ ਬਾਰੇ ਜਾਣਕਾਰੀ ਨਹੀਂ ਸੀ, ਹੁਣ ਸਾਨੂੰ ਜਾਣਕਾਰੀ ਹੋ ਗਈ। ਇਹਨਾਂ ਨੇ ਸਾਨੂੰ ਆਹ ਜਿਹੜਾ ਸਮਾਨ ਦਵਾਇਆ, ਸਾਡੇ ਵਾਸਤੇ ਚੰਗਾ ਕਰ ਰਹੀਆਂ ਨੇ, ਬਹੁਤ ਚੰਗਾ ਕੰਮ ਹੈ। ਸਾਰੇ ਗਰੀਬ ਅਮੀਰ ਸਭ ਨੂੰ ਸਹਾਇਤਾ ਦਵਾ ਰਹੀਆਂ ਨੇ।
ਬੇਬੇ, ਕਿਹੜੇ ਪਿੰਡੋਂ ਆਏ ਹੋ?
ਰਾਜੀਏ ਤੋਂ।
ਅੱਜ ਕੀ ਕੁਝ ਸਮਾਨ ਮਿਲਿਆ ਤੁਹਾਨੂੰ?
ਸਾਨੂੰ ਜੀ ਸਾਈਕਲਾਂ ਮਿਲੀਆਂ ਨੇ ਤੇ ਆਹ ਸੀਟਾਂ।